Malerkotla Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸ਼ੁਭਨੀ ਸੋਢੀ। ਅੱਜ ਤੁਹਾਨੂੰ ਮਲੇਰਕੋਟਲੇ ਦੇ ਕਿਲ੍ਹੇ ਸੰਬੰਧੀ ਜਾਣਕਾਰੀ ਦੇਵਾਂਗੇ। ਮਲੇਰਕੋਟਲਾ ਵਿੱਚ ਸਥਿਤ ਕਿਲ੍ਹਾ ਰਹਿਮਤਗੜ੍ਹ ਮਲੇਰਕੋਟਲਾ ਦੇ ਨਵਾਬਾਂ ਦੀ ਆਰਕੀਟੈਕਚਰਲ ਬਰੀਕੀ ਅਤੇ ਸ਼ਾਹੀ ਵਿਰਾਸਤ ਦਾ ਪ੍ਰਮਾਣ ਹੈ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਸੌ ਪੰਜਾਹ ਦੇ ਆਸ-ਪਾਸ ਨਵਾਬ ਰਹਿਮਤ ਅਲੀ ਖਾਨ ਜੀ ਦੁਆਰਾ ਬਣਾਇਆ ਗਿਆ ਸੀ। ਇਹ ਕਿਲ੍ਹਾ ਸਿਰਫ ਇੱਕ ਫੌਜੀ ਢਾਂਚਾ ਹੀ ਨਹੀਂ ਸੀ, ਸਗੋਂ ਸ਼ਕਤੀ ਦਾ ਪ੍ਰਤੀਕ ਵੀ ਸੀ, ਜਿਸ ਵਿੱਚ ਸ਼ਾਹੀ ਦਰਬਾਰ ਅਤੇ ਮਹਿਲ ਆਪਣੀਆਂ ਸ਼ਾਨਦਾਰ ਕੰਧਾਂ ਦੇ ਅੰਦਰ ਸਨ। ਹਾਲਾਂਕਿ ਕਿਲ੍ਹੇ ਦਾ ਸਾਰਾ ਹਿੱਸਾ ਸਮੇਂ ਦੇ ਨਾਲ ਢਹਿ ਢੇਰੀ ਹੋ ਕੇ ਗੁਆਚ ਗਿਆ ਹੈ ਅਤੇ ਖੰਡਰਾਂ ਵਿੱਚ ਦਿਖਾਈ ਦੇਣ ਵਾਲੀ ਕਾਰੀਗਰੀ ਪੰਜਾਬ ਵਿੱਚ ਉੱਨੀਵੀਂ ਸਦੀ ਦੇ ਸ਼ਾਹੀ ਨਿਵਾਸਾਂ ਦੀ ਕਲਾਤਮਕ ਸ਼ਾਨ ਨੂੰ ਦਰਸਾਉਂਦੀ ਹੈ। ਭਾਵੇਂ ਕਿ ਕਿਲ੍ਹੇ ਦੇ ਸਾਰੇ ਅਵਸ਼ੇਸ਼ ਹੀ ਬਚੇ ਹਨ, ਪਰ ਕਿਲ੍ਹੇ ਦੀ ਇਤਿਹਾਸਕ ਮਹੱਤਤਾ ਅਤੇ ਕਲਾਤਮਕ ਵਿਰਾਸਤ ਨੇ ਇਸ ਦੀ ਸੰਭਾਲ ਵੱਲ ਧਿਆਨ ਖਿੱਚਿਆ ਹੈ। ਕਿਲ੍ਹਾ ਰਹਿਮਤਗੜ੍ਹ ਸੈਲਾਨੀਆਂ ਨੂੰ ਇਤਿਹਾਸ, ਆਰਕੀਟੈਕਚਰ ਅਤੇ ਸ਼ਾਹੀ ਵਿਰਾਸਤ ਦਾ ਇੱਕ ਦਿਲਚਸਪ ਮਿਸ਼ਰਣ ਪ੍ਰਦਾਨ ਕਰਦਾ ਹੈ, ਜੋ ਮਲੇਰਕੋਟਲਾ ਦੇ ਅਤੀਤ ਦੀ ਸ਼ਾਨ ਤੇ ਇੱਕ ਚੁੱਪ ਗਵਾਹ ਵਜੋਂ ਖੜ੍ਹਾ ਹੈ। ਸ਼ਾਨਦਾਰ ਵਿਰਾਸਤ ਮਲੇਰਕੋਟਲਾ ਦੇ ਨਵਾਬਾਂ ਦੀ। ਧੰਨਵਾਦ ਜੀ।